AnilSarin ਜੀ।
ਸਾਰੇ ਪ੍ਰੈਸ ਦੇ ਵੀਰਾਂ ਦਾ ਔਰ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ। ਔਰ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਇੱਕ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਤੁਸੀਂ ਸਾ- ਸਾਡੇ ਸੱਦੇ ਨੂੰ ਕਬੂਲ ਕੀਤਾ ਔਰ ਅੱਛੀ ਸੰਖਿਆ 'ਚ ਤੁਸੀਂ ਸਾਰੇ ਜਾਣੇ ਆਏ। ਅਸੀਂ ਸਾਰੇ ਜਾਣਦੇ ਹਾਂ ਕਿ LudhianaWest ਦਾ ਬਾਈ ਇਲੈਕਸ਼ਨ ਹੋਣ ਵਾਲਾ ਹੈ ਔਰ ਭਾਰਤੀ ਜਨਤਾ ਪਾਰਟੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਵੱਧ ਰਹੀ ਹੈ ਅੱਗੇ, ਔਰ ਲਗਭਗ ਸਾਡੇ ਜਿਹੜੇ ਚੌਵੀ ਹਜ਼ਾਰ ਦੇ ਕਰੀਬ ਬੂਥ ਪੰਜਾਬ ਦੇ ਪੈਂਦੇ ਨੇ, ਅਧਿਕਤਰ ਬੂਥਾਂ ਤੱਕ ਸਾਡੀ ਪਹੁੰਚ ਹੋ ਚੁੱਕੀ ਹੈ। ਔਰ ਇਹ ਸਾਰੀ ਭਾਰਤੀ ਜਨਤਾ ਪਾਰਟੀ ਦੇ ਵਿਸਤਾਰ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੀ ਘਬਰਾਹਟ ਸਾਹਮਣੇ ਆ ਰਹੀ ਹੈ। ਚੰਦਰ ਜੀ ਬਿਠਾਓ। ਔਰ ਆਮ ਆਦਮੀ ਪਾਰਟੀ ਦੀ ਘਬਰਾਹਟ, ਹਤਾਸ਼ਾ ਔਰ ਨਿਰਾਸ਼ਾ, ਉਹਦੀ ਡੈਸਪਰੇਸ਼ਨ ਇਸ ਚੁਣਾਵ ਨੂੰ ਜਿੱਤਣ ਵਾਸਤੇ ਉਹ ਹਰ ਓਛਾ ਹਥਕੰਡਾ ਅਪਣਾ ਰਹੀ ਹੈ ਔਰ ਸਰਕਾਰੀ ਤੰਤਰ ਦਾ ਦੁਰਉਪਯੋਗ ਦੀਆਂ ਸਾਰੀਆਂ ਹੱਦਾਂ ਪਾਰ ਕਰ ਗਈ ਹੈ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਾਡੇ ਮੰਡਲਾਂ ਦੇ ਪ੍ਰਧਾਨ ਨੇ, ਸਾਡੇ ਜਿਹੜੇ ਸਾਥੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਦਾ ਚੁਣਾਵ ਲੜਿਆ ਔਰ ਸਾਡੇ ਹੋਰ ਪ੍ਰਮੁੱਖ ਕਾਰਜਕਰਤਾ ਜਿਹੜੇ LudhianaWest 'ਚ ਰਹਿੰਦੇ ਨੇ, ਉਹਨਾਂ ਨੂੰ ਲੁਧਿਆਣਾ ਪੁਲਿਸ ਦੇ ਥਾਣਿਆਂ ਤੋਂ ਫੋਨ ਜਾ ਰਹੇ ਨੇ ਕਿ ਤੁਸੀਂ ਸਾਨੂੰ ਆਪਣੀ ਬੂਥ ਵਾਈਜ਼ ਲਿਸਟਾਂ ਦਿਓ। ਮੈਂ ਪੁੱਛਣਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ, ਭਾਰਤੀ ਜਨਤਾ ਪਾਰਟੀ ਦੇ ਬੂਥ ਦੇ ਕਾਰਜਕਰਤਾਵਾਂ ਦੀ ਲਿਸਟ ਤੁਸੀਂ ਕੀ ਕਰਨੀ ਹੈ? ਕਿਸ ਅਧਿਕਾਰ ਦੇ ਨਾਲ ਤੁਸੀਂ ਸਾਡੇ ਕਾਰਜਕਰਤਾ ਨੂੰ ਟੈਲੀਫੋਨ ਕਰਕੇ ਬੂਥ ਸਤਰ ਤੇ ਕਾਰਜਕਰਤਾਵਾਂ ਦੀਆਂ ਲਿਸਟਾਂ ਮੰਗਦੇ ਹੋ? ਇਹ ਬਹੁਤ ਹੀ ਗੰਭੀਰ ਮਾਮਲਾ ਹੈ ਔਰ ਇਹ ਚੁਣਾਵ ਨਿਸ਼ਪਕਸ਼ ਹੋਏਗਾ, ਇਹ ਤੇ ਪ੍ਰਸ਼ਨ ਚਿੰਨ੍ਹ ਖੜਾ ਹੁੰਦਾ। ਇਸ ਗੱਲ ਤੋਂ ਕੋਈ ਸ਼ਰਮ ਆਣੀ ਚਾਹੀਦੀ ਹੈ। ਔਰ ਮੈਂ ਬੜੇ ਸਾਫ਼ ਸ਼ਬਦਾਂ ਚ ਦੱਸ ਦੇਣਾ ਚਾਹੁੰਦਾ, ਚਾਹੇ ਉਹ ਜ਼ਿਲ੍ਹਾ ਪ੍ਰਸ਼ਾਸਨ ਹੋਵੇ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਇੱਕ ਇੱਕ ਅਫਸਰ ਦੇ ਉੱਤੇ ਸਾਡੀ ਨਿਗਾਹ ਹੈਗੀ ਹੈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਸਾਲਾਂ 'ਚ ਤੁਰ ਜਾਣਾ ਹੈ ਲੇਕਿਨ ਜਿਹੜੇ ਅਫਸਰ ਉਹਨਾਂ ਦੇ ਪਿੱਠੂ ਬਣ ਕੇ ਕੰਮ ਕਰਨਗੇ ਔਰ LudhianaWest ਦੇ ਚੁਣਾਵ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਨਗੇ, ਉਹ ਆਪਣਾ ਹਿਸਾਬ ਲਾ ਕੇ ਰੱਖਣ। ਇਹ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਖੁੱਲ੍ਹਾ ਸੰਦੇਸ਼ ਹੈ, ਕਿਸੇ ਵੀ ਕੀਮਤ ਉੱਤੇ ਸਰਕਾਰੀ ਤੰਤਰ ਦਾ ਇਸ ਬਾਈ ਇਲੈਕਸ਼ਨ 'ਚ ਇੰਟਰਫੇਰੈਂਸ ਬਰਦਾਸ਼ਤ ਨਹੀਂ ਕੀਤੀ ਜਾਏਗੀ। ਔਰ ਇਹ ਨੋਟ ਕਰ ਲੈਣ ਪ੍ਰਸ਼ਾਸਨ ਦੇ ਅਧਿਕਾਰੀ। ਹੱਦ ਹੋ ਗਈ, ਤੁਸੀਂ ਥਾਣੇ ਤੋਂ ਫੋਨ ਕਰਾਓਗੇ? ਹਜੇ ਤੱਕ ਚੁਣਾਵ ਦੀ ਘੋਸ਼ਣਾ ਨਹੀਂ ਹੋਈ ਔਰ ਤੁਹਾਡਾ ਇਹ ਹਾਲ ਹੋ ਗਿਆ। ਕੱਲ੍ਹ ਨੂੰ ਜੋ ਘੋਸ਼ਣਾ ਆਏਗੀ, ਤੁਸੀਂ ਕੀ ਕਰੋਗੇ? ਕਦੀ ਤੁਸੀਂ ਜੀਐਸਟੀ ਦੇ ਬੰਦਿਆਂ ਨੂੰ ਬੀਜੇਪੀ ਦੇ ਕਾਰਜਕਰਤਾ ਕੋਲ ਭੇਜਦੇ ਹੋ, ਕਦੀ ਪੁਲਿਸ ਦੇ ਬੰਦੇ ਜਾ ਰਹੇ ਨੇ। ਇਹ ਕਿਆ ਮਜ਼ਾਕ ਬਣਾ ਕੇ ਰੱਖ ਦਿੱਤਾ ਲੋਕਤੰਤਰ ਦਾ? ਲੋਕਾਂ ਨੇ ਦਿੱਲੀ ਦੇ ਵਿੱਚ ਤੁਹਾਨੂੰ ਦਿਨ ਦੇ ਤਾਰੇ ਦਿਖਾਤੇ। ਦੇਸ਼ ਦਾ ਸਭ ਤੋਂ ਭ੍ਰਸ਼ਟਤਮ ਵਿਅਕਤੀ ਅਰਵਿੰਦ ਕੇਜਰੀਵਾਲ, ਸਭ ਤੋਂ ਭ੍ਰਸ਼ਟਤਮ ਪਾਰਟੀ ਆਮ ਆਦਮੀ ਪਾਰਟੀ, ਔਰ ਤੁਸੀਂ ਦੇਖ ਰਹੇ ਹੋ ਦਿੱਲੀ 'ਚ ਕਿਵੇਂ ਰੋਜ਼ ਖੁਲਾਸੇ ਦੇ ਖੁਲਾਸੇ ਹੋ ਰਹੇ ਨੇ ਇਹਨਾਂ ਦੇ ਫਰਾਡ ਦੇ। ਔਰ ਉੱਥੋਂ ਹਟੇ, ਔਰ ਮੈਂ ਬੜੇ ਦਾਅਵੇ ਨਾਲ ਕਹਿ ਰਿਹਾ, ਜਿਸ ਤਰੀਕੇ ਦੇ ਨਾਲ ਇਹਨਾਂ ਨੇ LudhianaWest ਤੋਂ ਕੈਂਡੀਡੇਟ ਦਿੱਤਾ ਸੰਜੀਵ ਅਰੋੜਾ, ਉਹ ਸਿਟਿੰਗ ਮੈਂਬਰ ਹੈ ਰਾਜ ਸਭਾ ਦਾ, ਉਹਦੇ ਹੈਗੇ ਢਾਈ ਸਾਲ ਪੂਰੇ ਹੋਏ ਨੇ, ਬਾਕੀ ਸਾਢੇ ਚਾਰ ਸਾਲ, ਸਾਢੇ ਤਿੰਨ ਸਾਲ ਰਹਿੰਦੇ ਨੇ, ਉਹਨੂੰ ਕੈਂਡੀਡੇਟ ਬਣਾਇਆ। ਇਹਦੇ ਪਿੱਛੇ ਕੀ ਮਨਸ਼ਾ ਸੀ ਸਾਰੇ ਜਾਣਦੇ ਆ ਕਿ ਸੱਤਾ ਤੋਂ ਇੱਕ ਵਿਅਕਤੀ ਐਸਾ ਹੈ ਇਹਨਾਂ ਦਾ ਜਿਹੜਾ ਸੱਤਾ ਤੋਂ ਬਾਹਰ ਨਹੀਂ ਰਹਿ ਸਕਦਾ। ਉਸ ਨੂੰ ਟਿਕਟ ਦੇਣ ਦਾ ਇੱਕ ਇੱਕ ਮੰਤਵ ਹੈ, ਬਾय ਹੁੱਕ ਔਰ ਕ੍ਰੁਕ ਸ਼ਾਸਨ ਔਰ ਪ੍ਰਸ਼ਾਸਨ ਦਾ ਦੁਰਉਪਯੋਗ ਕਰਕੇ LudhianaWest ਸੀਟ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ। ਦਿੱਲੀ ਦੇ ਲੋਕਾਂ ਨੇ ਜਿਹੜਾ ਫਤਵਾ ਅਰਵਿੰਦ ਕੇਜਰੀਵਾਲ ਨੇ ਮੰਗਿਆ ਸੀਗਾ, ਤੁਸੀਂ ਸਾਰਿਆਂ ਨੇ ਉਸ ਤੇ ਸੁਣਿਆ, ਸਭ ਨੇ ਦੇਖਿਆ ਕੀ ਕਿਹਾ ਸੀ ਅਰਵਿੰਦ ਕੇਜਰੀਵਾਲ ਨੇ, ਮੈਂ ਦਿੱਲੀ ਦਾ ਲਾਲ ਹਾਂ, ਜੇ ਮੈਂ ਤੁਹਾਡੀ ਸੇਵਾ ਨਾ ਕੀਤੀ ਹੋਵੇ ਤੇ ਮੈਨੂੰ ਵੋਟ ਨਾ ਪਾਈਓ, ਜੇ ਮੈਂ ਭ੍ਰਸ਼ਟਾਚਾਰ ਕੀਤਾ ਹੋਵੇ ਮੈਨੂੰ ਵੋਟ ਨਾ ਪਾਈਓ, ਜੇ ਮੇਰੀ ਸਰਕਾਰ ਨੇ ਭ੍ਰਸ਼ਟਾਚਾਰ ਕੀਤਾ ਹੋਵੇ ਵੋਟ ਨਾ ਪਾਈਓ। ਆਪਣਾ ਰੈਫਰੈਂਡਮ ਉਹਨੇ ਮੰਗਿਆ ਸੀਗਾ, ਦਿੱਲੀ ਜਨਤਾ ਨੇ ਰੈਫਰੈਂਡਮ ਦੇ ਦਿੱਤਾ। ਨਾ ਮੁੱਖ ਮੰਤਰੀ ਰਿਹਾ, ਨਾ ਮੰਤਰੀ ਰਿਹਾ, ਨਾ ਸੰਤਰੀ ਰਿਹਾ, ਈਵਨ ਵਿਧਾਇਕ ਵੀ ਨਹੀਂ ਰਿਹਾ। ਔਰ ਦਿੱਲੀ ਦੇ ਲੋਕਾਂ ਨੇ ਦੁੱਧ ਚੋਂ ਮੱਖੀ ਵਾਂਗਰ ਕੱਢ ਕੇ ਬਾਹਰ ਸੁੱਟਤਾ ਕਿ ਬਹੁਤ ਹੋ ਗਿਆ ਤੇਰੇ ਫਰਾਡ ਦੀ ਰਾਜਨੀਤੀ, ਬਹੁਤ ਹੋ ਗਈ, ਝੂਠ ਔਰ ਫਰੇਬ ਦੀ ਰਾਜਨੀਤੀ ਬਹੁਤ ਹੋ ਗਈ। ਔਰ ਹੁਣ ਉਹ ਜਿਹੜਾ ਹੈਗਾ ਵਾ ਸਾਰੀਆਂ ਹੱਦਾਂ ਪਾਰ ਕਰਕੇ ਲੁਧਿਆਣੇ ਦੇ ਇਸ ਉਪ ਚੁਣਾਵ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਨੇ ਬਾਈ ਹੁੱਕ ਔਰ ਕ੍ਰੁਕ, ਤਾਂ ਕਿ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਿਆ ਜਾ ਸਕਦਾ ਹੋਵੇ। ਲੇਕਿਨ ਲੁਧਿਆਣੇ ਦੀ ਜਨਤਾ ਨੇ ਮਨ ਬਣਾ ਲਿਆ, ਪੰਜਾਬ ਦੀ ਜਨਤਾ ਨੇ ਮਨ ਬਣਾ ਲਿਆ ਕਿ ਬਹੁਤ ਹੋ ਗਈ ਝੂਠ ਔਰ ਫਰੇਬ ਦੀ ਰਾਜਨੀਤੀ, ਬਹੁਤ ਹੋ ਗਈ ਧੋਖੇ ਦੀ ਰਾਜਨੀਤੀ।
ਹੁਣ ਆਮ ਆਦਮੀ ਪਾਰਟੀ ਦਾ ਬਿਸਤਰਾ ਗੋਲ ਕਰਨਾ ਹੈ ਔਰ ਅਰਵਿੰਦ ਕੇਜਰੀਵਾਲ ਦੇ ਸੁਪਨਿਆਂ ਦੇ ਉੱਤੇ ਅਸੀਂ ਸਾਕਾਰ ਨਹੀਂ ਹੋਣ ਦੇਣੇ। ਔਰ ਜਿਹੜੀ ਮੈਂ ਗੱਲ ਕੀਤੀ ਹੈ ਪਹਿਲਾਂ ਕਿ ਪੁਲਿਸ ਵੱਲੋਂ, ਚਾਹੇ ਉਹ ਡਿਵੀਜ਼ਨ ਨੰਬਰ ਅੱਠ ਹੋਵੇ, ਚਾਹੇ ਉਹ ਡਿਵੀਜ਼ਨ ਨੰਬਰ ਪੰਜ ਹੋਵੇ, ਚਾਹੇ ਹੈਬੋਵਾਲ ਦਾ ਥਾਣਾ ਹੋਵੇ, ਚਾਹੇ ਪੀਏਯੂ ਦਾ ਥਾਣਾ ਹੋਵੇ, ਚਾਹੇ ਰਘੁਨਾਥ ਚੌਂਕੀ ਹੋਵੇ, ਇਹ ਸਾਰੀਆਂ ਥਾਵਾਂ ਤੋਂ ਜਿਹੜੇ ਹੈਗੇ ਨੇ ਫੋਨ ਸਾਡੇ ਕਾਰਜਕਰਤਾ ਨੂੰ ਜਾ ਰਹੇ ਨੇ। ਔਰ ਇਸ ਵਿਸ਼ੇ ਨੂੰ ਲੈ ਕੇ ਮੈਂ ਲੁਧਿਆਣਾ ਦੇ ਕਮਿਸ਼ਨਰ ਸਵਪਨ ਸ਼ਰਮਾ ਜੀ ਨਾਲ ਗੱਲ ਕੀਤੀ ਔਰ ਉਹਨਾਂ ਨੇ ਕਿਹਾ ਕਿ ਮੈਂ ਕੋਈ ਐਸਾ ਆਰਡਰ ਪਾਸ ਨਹੀਂ ਕੀਤਾ। ਤੇ ਅਸੀਂ ਪੁੱਛਣਾ ਚਾਹੁੰਦੇ ਹਾਂ, ਇਹ ਥਾਣਿਆਂ ਦੇ ਐਸਐਚਓ, ਥਾਣੇ ਦੇ ਮੁੰਸ਼ੀ, ਥਾਣਿਆਂ ਦੇ ਏਐਸਆਈ ਕਿਹਦੇ ਹੁਕਮ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਟੈਲੀਫੋਨ ਕਰ ਰਹੇ ਨੇ ਔਰ ਉਸ ਅਫਸਰ ਨੂੰ ਕਿਹਦਾ ਹੁਕਮ ਆਇਆ ਸੀਗਾ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੀ ਲਿਸਟ ਲਓ ਤਾਂ ਕਿ ਅਸੀਂ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਪਰੇਸ਼ਾਨ ਕਰ ਸਕੀਏ? ਔਰ ਅੱਜ ਅਸੀਂ ਚੇਤਾਵਨੀ ਦਿੰਦੇ ਹਾਂ, ਸੁਧਰ ਜਾਓ। ਭਾਰਤੀ ਜਨਤਾ ਪਾਰਟੀ ਇਹ ਇਹੋ ਜਿਹੀ ਹਰਕਤਾਂ ਨਹੀਂ ਚੱਲਣ ਦੇਗੀ, ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਔਰ ਸਰਕਾਰੀ ਅਫਸਰ ਇਸ ਗੱਲ ਦਾ ਧਿਆਨ ਰੱਖ ਲੈਣ। ਸਰਕਾਰਾਂ ਆਣੀਆਂ ਨੇ, ਸਰਕਾਰਾਂ ਜਾਣੀਆਂ ਨੇ, ਤੁਸੀਂ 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 ਹਮੇਸ਼ਾ ਨੌਕਰੀ ਕਰਨੀ ਹੈ। ਤੁਸੀਂ ਰਾਜਨੀਤਿਕ ਪਾਰਟੀਆਂ ਦੇ ਟੂਲ ਨਾ ਬਣੋ। ਔਰ ਦੂਸਰੀ ਗੱਲ, ਜੇ ਸੋਮਵਾਰ ਸ਼ਾਮ ਤੱਕ ਪੁਲਿਸ ਪ੍ਰਸ਼ਾਸਨ ਨੇ, ਕਮਿਸ਼ਨਰ ਪੁਲਿਸ ਨੇ ਪਬਲਿਕਲੀ ਇਹ ਨਹੀਂ ਦੱਸਿਆ ਕਿ ਕਿਹਦੇ ਕਹਿਣ ਦੇ ਉੱਤੇ ਐਸਐਚਓ, ਮੁੰਸ਼ੀਆਂ, ਏਐਸਆਈਆਂ ਨੇ ਟੈਲੀਫੋਨ ਕੀਤੇ ਨੇ ਭਾਰਤੀ ਜਨਤਾ ਪਾਰਟੀ ਦੇ, ਉਸ ਅਫਸਰ ਦਾ ਨਾਂ ਡਿਸਕਲੋਜ਼ ਕਰਨ ਜਿਸ ਨੇ ਆਰਡਰ ਪਾਸ ਕੀਤਾ, ਕਿਉਂਕਿ ਐਸਐਚਓ ਦੀ ਤਾਂ ਇੰਨੀ ਹਿੰਮਤ ਨਹੀਂ ਕਿ ਆਪਣੇ ਆਪ ਫੋਨ ਕਰ ਲੈਣ, ਮੁੰਸ਼ੀਆਂ ਦੀ ਇੰਨੀ ਹਿੰਮਤ ਨਹੀਂ ਆਪਣੇ ਆਪ ਫੋਨ ਕਰ ਲੈਣ। ਕਿਹੜੇ ਅਫਸਰ ਨੇ ਉਹ ਆਰਡਰ ਪਾਸ ਕੀਤਾ, ਉਹ ਪਬਲਿਕ ਕਰੋ। ਔਰ ਉਸ ਨੂੰ ਕਿਹਦਾ ਹੁਕਮ ਆਇਆ ਸੀਗਾ, ਕਿਹੜੇ ਪੋਲੀਟੀਕਲ ਬੌਸ ਦਾ ਹੁਕਮ ਆਇਆ ਸੀਗਾ, ਉਹਦਾ ਨਾਂ ਜਨਤਕ ਕਰਨ। ਨਹੀਂ ਤੇ ਮੰਗਲਵਾਰ ਨੂੰ Bharatiya Janata Party police commissioner office ਦਾ ਘਿਰਾਓ ਕਰੇਗੀ ਔਰ ਇਹ ਕੇਵਲ ਲੁਧਿਆਣੇ ਤੱਕ ਸੀਮਿਤ ਨਹੀਂ ਹੋਏਗਾ। ਅਸੀਂ ਇਸ ਗੁੰਡਾਗਰਦੀ, ਧੱਕੇਸ਼ਾਹੀ ਦਾ ਜਵਾਬ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕਰਕੇ ਦੇਵਾਂਗੇ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਸ ਚੁਣਾਵ ਨੂੰ ਅਨੈਤਿਕ ਤਰੀਕੇ ਨਾਲ ਪ੍ਰਭਾਵਿਤ ਨਹੀਂ ਹੋਣ ਦੇਣਾ। ਲੋਕਾਂ ਦਾ ਜੋ ਮਤ ਹੋਏਗਾ, ਜਿਹੜੀ ਪਾਰਟੀ ਨੂੰ ਮਤ ਹੋਏਗਾ, ਜਿੱਤੇਗਾ, ਲੇਕਿਨ ਲੋਕਮਤ ਨੂੰ ਧੱਕੇ ਨਾਲ, ਬਦਮਾਸ਼ੀ ਨਾਲ, ਗੁੰਡਾਗਰਦੀ ਦੇ ਨਾਲ, ਸਰਕਾਰੀ ਤੰਤਰ ਦੇ ਦੁਰਉਪਯੋਗ ਦੇ ਨਾਲ ਅਸੀਂ ਕਿਸੇ ਕੀਮਤ ਉੱਤੇ ਕੋਈ ਬਦਲਾਵ ਨਹੀਂ ਆਉਣ ਦਿਆਂਗੇ ਔਰ ਅਸੀਂ ਚੱਟਾਨ ਵਾਂਗਰ ਖੜਾਂਗੇ ਔਰ ਨਿਸ਼ਪਕਸ਼ ਚੁਣਾਵ ਹੋਵੇ। ਅਸੀਂ ਇਸ ਵਾਸਤੇ ਇਲੈਕਸ਼ਨ ਕਮਿਸ਼ਨ ਨਾਲ ਵੀ ਗੱਲ ਕਰਨ ਵਾਲੇ ਹਾਂ, ਅਸੀਂ ਉਹਨਾਂ ਨੂੰ ਵੀ ਲੈਟਰ ਲਿਖਣ ਵਾਲੇ ਹਾਂ ਕਿ ਪੰਜਾਬ ਦੇ ਵਿੱਚ ਲੁਧਿਆਣਾ ਦੇ ਬਾਈ ਇਲੈਕਸ਼ਨ ਨੂੰ ਲੈ ਕੇ, ਜਿਸ ਦੀ ਅਜੇ ਘੋਸ਼ਣਾ ਨਹੀਂ ਹੋਈ, ਉੱਥੇ ਹੁਣੇ ਹੀ ਕਿਸ ਤਰੀਕੇ ਨਾਲ ਇਹ ਸਾਰਾ ਤੰਤਰ ਜਿਹੜਾ ਹੈਗਾ ਵਾ, ਸਰਕਾਰੀ ਤੰਤਰ ਦਾ ਦੁਰਉਪਯੋਗ ਸ਼ੁਰੂ ਹੋ ਗਿਆ, ਇਹ ਤੇ ਨਕੇਲ ਕੱਸੀ ਜਾਵੇ। ਸੋ ਆਪ ਜੀ ਨਾਲ ਇੰਨਾ ਹੀ ਕਹਿਣਾ ਸੀਗਾ। ਆਪ ਜੀ ਦੇ ਮਾਧਿਅਮ ਦੇ ਨਾਲ ਇੱਕ ਵਾਰੀ ਫੇਰ ਰਿਪੀਟ ਕਰਦੇ ਹਾਂ, ਕਿਹੜੇ ਅਫਸਰ ਨੇ ਐਸਐਚਓਜ਼ ਨੂੰ ਫੋਨ ਕਰਕੇ ਜਾਂ ਆਰਡਰ ਦਿੱਤਾ ਕਿ ਇਨਕੁਆਇਰੀ, ਨਾਮ ਇਕੱਠੇ ਕਰੋ ਬੀਜੇਪੀ ਲੀਡਰਾਂ ਦੇ, ਵਰਕਰਾਂ ਦੇ, ਔਰ ਉਸ ਅਫਸਰ ਨੂੰ ਕਿਹੜੇ ਬੰਦੇ ਨੇ ਆਰਡਰ ਦਿੱਤਾ, ਕਿਹੜੇ ਪੋਲੀਟੀਕਲ ਬੌਸ ਨੇ ਹੁਕਮ ਕੀਤਾ ਕਿ ਉਹਦੇ ਨਾਮ ਕਲੈਕਟ ਕਰੋ? ਜੇ ਸੋਮਵਾਰ ਸ਼ਾਮ ਤੱਕ ਇਹ ਨਾਂ ਡਿਸਕਲੋਜ਼ ਨਾ ਹੋਇਆ ਤੇ ਮੰਗਲਵਾਰ ਨੂੰ ਇੱਕ ਵੱਡੀ ਐਜੀਟੇਸ਼ਨ ਜਿਹੜੀ ਹੈਗੀ ਆ ਲ- ਲੁਧਿਆਣਾ ਕਮਿਸ਼ਨਰੇਟ ਦੇ ਹੋਏਗੀ ਔਰ ਉਹਦੇ ਨਾਲ ਨਾਲ ਅਸੀਂ ਪੰਜਾਬ ਦੇ ਬਾਕੀ ਹਲਕੇ 'ਚ ਵੀ ਇਸ ਨੂੰ ਕਰਾਂਗੇ।
ਕੇਜਰੀਵਾਲ ਸਾਹਿਬ, ਸੌਰੀ,
ਕੇਜਰੀਵਾਲ ਸਾਹਿਬ ਕਿੱਥੇ ਆ ਗਏ?
ਸਰੀਨ ਸਾਹਿਬ, ਇੱਕ ਕੁਐਸਚਨ ਇਹ ਸੀਗਾ, ਇੱਕ ਤਾਂ ਕੇਜਰੀਵਾਲ ਮੰਗਲਵਾਰ ਨੂੰ ਆ ਹੀ ਰਹੇ ਹੈ। ਦੂਜੀ ਗੱਲ ਇਹ ਸੀਗੀ ਕਿ ਜਿਹੜਾ ਤੁਸੀਂ ਇਹ ਕੰਪਲੇਂਟ ਕੀਤੀ ਹੈ, ਐਸ ਜਿਹੜੇ ਆਪਣੇ ਕਮਿਸ਼ਨਰ ਸਾਹਿਬ ਲੱਗੇ ਨਵੇਂ ਸੁਪਰ ਸ਼ਰਮਾ, ਉਹਨਾਂ ਬਾਰੇ ਵੀ ਕਿਹਾ ਗਿਆ ਕਿ ਜਿਹੜਾ ਇਹ ਟਾਈਮ ਸੀ ਚੇਂਜ ਕਰਨ ਦਾ, ਉਹ ਠੀਕ ਨਹੀਂ ਸੀਗਾ, ਕਿਉਂਕਿ ਜਿਹਦਾ ਬਾਈ ਇਲੈਕਸ਼ਨ ਹੈ ਉਸ ਟਾਈਮ ਜਦੋਂ ਚੋਣੀ ਹਫਤਾ ਲੱਗੇਗੀ ਤਾਂ ਹੋ ਸਕਦਾ ਉਹਨਾਂ ਨੂੰ ਫਿਰ ਚੇਂਜ ਕੀਤਾ ਜਾਏ, ਤੇ ਸਰਕਾਰ ਨੇ ਪਹਿਲਾਂ ਉਹਨਾਂ ਨੂੰ ਕਿਉਂ ਕਰ ਦਿੱਤਾ ਗਿਆ? ਕਿਉਂਕਿ ਕੁਲਦੀਪ ਚਹਿਲ ਦਾ ਅਜੇ ਟਾਈਮ ਸੀਗਾ ਵੈਸੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਜਿੱਥੇ ਤੱਕ ਤੇ ਸਰਕਾਰ ਦਾ ਸਵਾਲ ਹੈ,
ਜੀ,
ਇਹ ਤੇ ਹਰ ਤਿੰਨ ਮਹੀਨੇ ਤੋਂ ਛੇ ਮਹੀਨੇ ਤੋਂ ਬਾਅਦ ਕਿਸੇ ਅਫਸਰ ਨੂੰ ਰੱਖਦੀ ਨਹੀਂ। ਆਪਾਂ ਲੁਧਿਆਣੇ 'ਚ ਦੇਖ ਲਿਆ ਕਿੰਨੇ ਕਮਿਸ਼ਨਰ ਆਏ ਤੇ ਕਿੰਨੇ ਚਲੇ ਗਏ, ਕਿੰਨੇ ਡੀਸੀ ਆਏ ਤੇ ਚਲੇ ਗਏ। ਇਹ ਤੇ ਇੰਨੇ ਕੁ ਫਰਸਟ੍ਰੇਟਡ ਐਲੀਮੈਂਟ ਨੇ ਆਮ ਆਦਮੀ ਪਾਰਟੀ ਦੇ ਨੇਤਾ, ਚਾਹੇ ਮੁੱਖ ਮੰਤਰੀ ਹੋਣ, ਚਾਹੇ ਮੰਤਰੀ ਹੋਣ, ਚਾਹੇ ਸੰਤਰੀ ਹੋਣ ਇਹਨਾਂ ਦੇ, ਚਾਹੇ ਇਹਨਾਂ ਦੇ ਵਿਧਾਇਕ ਹੋਣ। ਕੰਮ ਕਰਨਾ ਨਹੀਂ ਆਂਦਾ, ਕੰਮ ਸਿੱਖਣਾ ਨਹੀਂ ਚਾਹੁੰਦੇ ਤੇ ਨਜਾਇਜ਼ ਕੰਮ ਕਰਾਉਣਾ ਚਾਹੁੰਦੇ ਨੇ, ਤੇ ਫਿਰ ਉਹ ਇਦਾਂ ਹੀ ਹੋਏਗਾ ਨਾ, ਹਰ ਤਿੰਨ ਮਹੀਨੇ ਬਾਅਦ ਬਦਲੀ। ਇਹ ਤੇ ਪ੍ਰਯੋਗ ਕਰਦੇ ਨੇ ਕਿ ਕਿਹੜੇ ਸਾਡਾ ਟੂਲ ਬਣਦਾ। ਲੇਕਿਨ ਇੱਕ ਗੱਲ ਕਰਦੇ ਹਾਂ, ਸਪਸ਼ਟ ਹੈ ਭਾਰਤੀ ਜਨਤਾ ਪਾਰਟੀ ਦੀ, ਅਸੀਂ ਕਿਸੇ ਕੀਮਤ ਉੱਤੇ LudhianaWest ਦੇ ਚੁਣਾਵ ਨੂੰ ਪ੍ਰਭਾਵਿਤ ਨਹੀਂ ਹੋਣ ਦਿਆਂਗੇ, ਕਿਉਂਕਿ LudhianaWest ਦੀ ਸੀਟ ਭਾਰਤੀ ਜਨਤਾ ਪਾਰਟੀ ਥੰਪਿੰਗ ਮੈਜੋਰਟੀ ਨਾਲ ਜਿੱਤਣ ਵਾਲੀ ਹੈ।
ਸਰ,
ਲੋਕਾਂ ਨੇ ਮਨ ਬਣਾ ਲਿਆ ਕਿ LudhianaWest ਤੋਂ ਭਾਰਤੀ ਜਨਤਾ ਪਾਰਟੀ ਦਾ ਵਿਧਾਇਕ ਬਣ ਕੇ ਜਾਏਗਾ ਅਸੈਂਬਲੀ ਦੇ ਵਿੱਚ ਔਰ ਲੁਧਿਆਣੇ ਦੀ ਆਵਾਜ਼ ਬਣੇਗਾ ਔਰ ਪੰਜਾਬ ਦੀ ਆਵਾਜ਼ ਬਣੇਗਾ।
ਜਿਹੜਾ ਕਮਿਸ਼ਨਰ ਆਫਿਸ ਲੁਧਿਆਣਾ ਦਾ ਘੇਰਿਆ ਜਾਊਗਾ ਕਿ ਪੂਰੇ ਪੰਜਾਬ ਦੇ ਘੇਰੇ ਜਾਣਗੇ ਜੀ?
ਮੈਂ ਕਹਿ ਰਿਹਾ, ਮੰਗਲਵਾਰ ਨੂੰ ਅਸੀਂ ਇੱਥੇ ਕਰ ਰਹੇ ਹਾਂ ਔਰ ਅਸੀਂ ਇਸ ਐਜੀਟੇਸ਼ਨ ਨੂੰ ਇੱਥੇ ਹੀ ਨਹੀਂ ਖਤਮ ਕਰਨ ਵਾਲੇ। ਅਸੀਂ ਪੂਰੇ ਸੂਬੇ ਭਰ ਵਿੱਚ ਹਰ ਵਿਧਾਨ ਸਭਾ 'ਚ ਇਸ ਐਜੀਟੇਸ਼ਨ ਨੂੰ ਲੈ ਕੇ ਜਾਵਾਂਗੇ।
ਰਾਜਪਾਲ ਸਾਹਿਬ ਨੂੰ ਵੀ ਦਊਂਗੇ ਸ਼ਿਕਾਇਤ ਬਾਰੇ ਦੱਸਣਗੇ?
ਇਹ ਇਲੈਕਸ਼ਨ ਕਮਿਸ਼ਨ ਦਾ ਵਿਸ਼ਾ ਹੁੰਦਾ ਹੈ, ਇਸ ਕਰਕੇ ਅਸੀਂ ਇਲੈਕਸ਼ਨ ਕਮਿਸ਼ਨ ਨਾਲ ਇਹ ਵਿਸ਼ਾ ਲਵਾਂਗੇ।
ਠੀਕ ਹੈ, thank you.
ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਆਏ।
ਨਹੀਂ ਭਾਜੀ।